ਕਾਂਗਰਸ ਵੱਲੋਂ ਪੂਰੇ ਪੰਜਾਬ ਭਰ ਵਿੱਚ ਸੰਵਿਧਾਨ ਬਚਾਓ ਰੈਲੀਆਂ ਕੀਤੀਆਂ ਜਾ ਰਹੀਆਂ ਹਨ। ਇਸੇ ਤਰ੍ਹਾਂ ਮਲੋਟ ਵਿਖੇ ਵੀ ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਕੀਤਾ ਗਿਆ, ਜਿੱਥੇ ਪਾਰਟੀ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਪਹੁੰਚਣ ਤੋਂ ਪਹਿਲਾਂ ਹੀ ਭਾਰੀ ਹੰਗਾਮਾ ਹੋ ਗਿਆ ਅਤੇ ਸਥਾਨਕ ਕਾਂਗਰਸੀ ਆਗੂ ਸਟੇਜ ਤੇ ਬੈਠਣ ਨੂੰ ਲੈ ਕੇ ਆਪਸ ਵਿੱਚ ਭਿੜ ਗਏ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਇੱਕ ਬੇਨਤੀ ਹੈ ਜੀ, ਵੜਿੰਗ ਸਾਹਿਬ ਦੀ ਟੀਮ ਵੱਲੋਂ ਤਾਂ ਤੁਸੀਂ ਸਾਰੇ ਇੱਥੇ ਹੈਗੇ ਹੋ, ਥੋੜਾ ਜਿਹਾ ਅਸੀਂ ਤਾਂ ਕੱਲੀ ਆਪਦੀ ਹਾਜ਼ਰੀ ਲਵਾ ਕੇ ਥੱਲੇ ਆਉਣੇ ਆ ਤੇ ਆਹ ਇੱਥੇ ਨਾ ਕੁਛ ਕਰੋ, ਪ੍ਰੋਗਰਾਮ ਚੱਲਣ ਦਿਓ। ਅਸੀਂ ਤਾਂ ਮੈਂ ਤਾਂ ਇੱਕ ਮਿੰਟ ਲੈ ਕੇ ਕਹੂੰਗਾ ਵੀ ਮੁਕਤਸਰ ਵਿਧਾਨ ਸਭਾ ਪ੍ਰੀਸ਼ਦ ਮੈਂਬਰ ਭੀਨਾ ਬਰਾੜ ਜੀ ਤੇ ਸਾਡੇ ਹਰਚਰਨ ਸਿੰਘ ਜੀ ਬਰਾੜ ਛੋਟਾ ਸਾਹਿਬ।
ਮੁਸ਼ਕਲ ਹੋ ਜਾਂਦੀ ਹੈ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ। ਆਪਾਂ ਜਿਹੜਾ ਅੱਜ ਮੁੱਦੇ ਦੀ ਗੱਲ ਹੈ, ਅਸੀਂ ਜਿਹੜਾ ਅੱਜ ਮੁੱਦਾ ਰੱਖਿਆ ਸਾਡੇ
ਕਾਂਗਰਸ ਵੱਲੋਂ ਪੂਰੇ ਪੰਜਾਬ ਭਰ ਵਿੱਚ ਸੰਵਿਧਾਨ ਬਚਾਓ ਰੈਲੀਆਂ ਕੀਤੀਆਂ ਜਾ ਰਹੀਆਂ ਹਨ। ਇਸੇ ਤਰ੍ਹਾਂ ਮਲੋਟ ਵਿਖੇ ਵੀ ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਕੀਤਾ ਗਿਆ, ਜਿੱਥੇ ਪਾਰਟੀ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਪਹੁੰਚਣ ਤੋਂ ਪਹਿਲਾਂ ਹੀ ਭਾਰੀ ਹੰਗਾਮਾ ਹੋ ਗਿਆ ਅਤੇ ਸਥਾਨਕ ਕਾਂਗਰਸੀ ਆਗੂ ਸਟੇਜ ਤੇ ਬੈਠਣ ਨੂੰ ਲੈ ਕੇ ਆਪਸ ਵਿੱਚ ਭਿੜ ਗਏ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਇੱਕ ਬੇਨਤੀ ਹੈ ਜੀ, ਵੜਿੰਗ ਸਾਹਿਬ ਦੀ ਟੀਮ ਵੱਲੋਂ ਤਾਂ ਤੁਸੀਂ ਸਾਰੇ ਇੱਥੇ ਹੈਗੇ ਹੋ, ਥੋੜਾ ਜਿਹਾ ਅਸੀਂ ਤਾਂ ਕੱਲੀ ਆਪਦੀ ਹਾਜ਼ਰੀ ਲਵਾ ਕੇ ਥੱਲੇ ਆਉਣੇ ਆ ਤੇ ਆਹ ਇੱਥੇ ਨਾ ਕੁਛ ਕਰੋ, ਪ੍ਰੋਗਰਾਮ ਚੱਲਣ ਦਿਓ। ਅਸੀਂ ਤਾਂ ਮੈਂ ਤਾਂ ਇੱਕ ਮਿੰਟ ਲੈ ਕੇ ਕਹੂੰਗਾ ਵੀ ਮੁਕਤਸਰ ਵਿਧਾਨ ਸਭਾ ਪ੍ਰੀਸ਼ਦ ਮੈਂਬਰ ਭੀਨਾ ਬਰਾੜ ਜੀ ਤੇ ਸਾਡੇ ਹਰਚਰਨ ਸਿੰਘ ਜੀ ਬਰਾੜ ਛੋਟਾ ਸਾਹਿਬ।
ਸੁਰਜੀਤ ਭਾਊ ਜੀ ਸੈਂਕੜੇ ਸਾਥੀਆਂ ਦੇ ਨਾਲ ਸਾਡੇ ਵਿੱਚ ਪਹੁੰਚੇ ਨੇ। ਸਾਡੇ ਵਿੱਚ ਜੀਤ ਸੇਠੀ ਜੀ।
ਮੁਸ਼ਕਲ ਹੋ ਜਾਂਦੀ ਹੈ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ। ਆਪਾਂ ਜਿਹੜਾ ਅੱਜ ਮੁੱਦੇ ਦੀ ਗੱਲ ਹੈ, ਅਸੀਂ ਜਿਹੜਾ ਅੱਜ ਮੁੱਦਾ ਰੱਖਿਆ ਸਾਡੇ।
ਸਟੇਜ ਤੇ ਹਾਈ ਕਮਾਂਡ ਵੱਲੋਂ ਆਦੇਸ਼ ਆਇਆ ਕਿ ਸਟੇਜ ਤੇ ਇਕੱਲੇ ਵਿਧਾਇਕ, ਸਾਬਕਾ ਵਿਧਾਇਕ, ਐਮਪੀ ਸਾਹਿਬ ਬੈਠਣਗੇ। ਬਾਕੀ ਸਾਰੇ ਵੀਰ, ਕਾਂਗਰਸ ਪਾਰਟੀ ਦੇ ਸਾਰੇ ਵੀਰ ਬਰਾਬਰ ਆ ਵਰਕਰ, ਬਾਕੀ ਸਾਰੇ ਥੱਲੇ ਕੁਰਸੀਆਂ ਪਈਆਂ, ਬੈਠਣ ਦੀ ਕੋਸ਼ਿਸ਼ ਕਰੋ। ਜੋ ਰਿਹਾ ਅੱਜ ਉਹ ਕਾਂਗਰਸ ਪਾਰਟੀ ਦੇ ਵਰਕਰਾਂ ਬਹੁਤ ਹੈ। ਮੈਂ ਪੰਜ ਚਾਰ ਨਾਅਰੇ ਮਾਰੂੰਗਾ, ਉਹ ਨਾਅਰਿਆਂ ਦਾ ਜਵਾਬ ਸਾਰੇ।